ਪੂਰੀ ਉਮਰ ਦੇਸ਼ ਦੇ ਪ੍ਰਧਾਨ ਮੰਤਰੀ ਰਹਿਣਗੇ ਨਰਿੰਦਰ ਮੋਦੀ। ਬਠਿੰਡਾ ਰੈਲੀ ਦੌਰਾਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਬੰਨੇ ਪ੍ਰਧਾਨ ਮੰਤਰੀ ਮੋਦੀ ਦੀਆਂ ਤਾਰੀਫਾਂ ਦੇ ਪੁਲ। ਕੇਂਦਰ 'ਚ ਬੀਜੇਪੀ ਦੀ ਸਰਕਾਰ ਦਾ ਹਵਾਲਾ ਦਿੰਦਿਆਂ ਬਾਦਲ ਨੇ ਲੋਕਾਂ ਨੂੰ ਪੰਜਾਬ 'ਚ ਅਕਾਲੀ ਸਰਕਾਰ ਬਣਾਉਣ ਦੀ ਕੀਤੀ ਅਪੀਲ। ਗੁਰੂ ਨਗਰੀ ਅੰਮ੍ਰਿਤਸਰ ਵਿੱਚ ਅੱਜ ਆਮ ਆਦਮੀ ਪਾਰਟੀ ਕੱਢੇਗੀ ਹੁਣ ਤੱਕ ਦਾ ਸਭ ਤੋਂ ਵੱਡਾ ਰੋਡ ਸ਼ੋਅ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਮੇਤ ਆਪ ਦੇ ਤਮਾਮ ਵੱਡੇ ਲੀਡਰ ਹੋਣਗੇ ਸ਼ਾਮਲ। ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਮੋਗਾ 'ਚ ਕੱਢਣਗੇ ਰੋਡ ਸ਼ੋਅ। ਅਕਾਲੀ ਲੀਡਰ ਤੇ ਪੰਜਾਬੀ ਗਾਇਕ ਕੇ.ਐਸ. ਮੱਖਣ ਤੋਂ ਈਡੀ ਨੇ ਕਰੀਬ 9 ਘੰਟੇ ਕੀਤੀ ਪੁੱਛਗਿੱਛ। ਨਸ਼ਿਆਂ ਦੇ ਮੁੱਦੇ ਤੇ ਆਧਾਰਿਤ ਪੰਜਾਬੀ ਫਿਲਮ ਜੁਗਨੀ ਹੱਥ ਕਿਸੇ ਨਾ ਆਉਣੀ ਵਿੱਚ ਅਦਾਕਾਰ ਨੇ ਕੇ.ਐਸ. ਮੱਖਣ। ਨਸ਼ਾ ਤਸਕਰੀ ਦੇ ਇਲਜ਼ਾਮਾਂ 'ਚ ਘਿਰੇ ਸਾਬਕਾ ਡੀਐਸਪੀ ਜਗਦੀਸ਼ ਭੋਲਾ ਨੇ ਵੀ ਨਿਭਾਇਆ ਹੈ ਨਸ਼ਾ ਤਸਕਰ ਦਾ ਕਿਰਦਾਰ। ਈਡੀ ਨੂੰ ਸ਼ੱਕ, ਨਸ਼ਾ ਤਸਕਰੀ ਤੋਂ ਹੋਈ ਕਮਾਈ ਨਾਲ ਕੀਤੀ ਗਈ ਹੈ ਫਿਲਮ ਨੂੰ ਫੰਡਿੰਗ। ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਬੀਜੇਪੀ ਦੇ ਹੱਕ 'ਚ ਪ੍ਰਚਾਰ ਲਈ ਅੱਜ ਹੇਮਾ ਮਾਲਿਨੀ ਅਤੇ ਸਮ੍ਰਿਤੀ ਇਰਾਨੀ ਪੰਜਾਬ 'ਚ। ਬਾਲੀਵੁੱਡ ਅਦਾਕਾਰਾ ਅਤੇ ਬੀਜੇਪੀ ਸਾਂਸਦ ਹੇਮਾ ਮਾਲਿਨੀ ਅੱਜ ਪਠਾਨਕੋਟ 'ਚ ਰੈਲੀ ਕਰਨਗੇ। ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਅੱਜ ਦੁਪਹਿਰ 3 ਵਜੇ ਰੋਪੜ 'ਚ ਕਰਨਗੇ ਰੈਲੀ।